ਭਰਾਵਾਂ ਨੇ। ਔਰ ਇਹ ਕੀ ਕਰਦੇ ਨੇ, ਇਹ ਕਿਵੇਂ ਮਤਲਬ ਕੱਲ ਵੀ ਮੇਰੇ ਕੋਲ ਖਬਰ ਆਈ ਪਹਿਲਾਂ ਘੰਟਾ ਕੁ ਪਹਿਲਾਂ ਇਹਦੇ ਐਕਸੀਡੈਂਟ ਤੋਂ ਇਹਨਾਂ ਰਾਤੀ ਵੀ ਇੱਕ ਹਰਿਆਣੇ ਤੋਂ ਬੰਦੇ ਆਏ, ਸਾਡੇ ਅੱਠ ਨੌ ਸਾਥੀ ਆਏ, ਅੱਠ ਨੌ ਟਰਾਲੇ ਲੈ ਕੇ, ਇੱਕ ਪੱਚੀ ਤੀਹ ਪੰਜਾਹ ਸਾਥੀ ਆਏ ਔਰ ਉਹਨਾਂ ਨੂੰ ਪ੍ਰਸ਼ਾਸਨ ਨੇ ਕਿਹਾ ਜਾਂ ਸਾਡੇ ਝੰਡੇ ਲੈ ਕੇ ਝਾੜੂ ਵਾਲਿਆਂ ਦੇ ਜਾਓ। ਉਹਨਾਂ ਝੰਡੇ ਨਹੀਂ ਲਾਏ ਤੇ ਉਹਨਾਂ ਨੂੰ ਥਾਣੇ ਬੰਦ ਕਰ ਛੱਡਿਆ ਸਾਰੀ ਰਾਤ ਔਰ ਸਵੇਰੇ ਉਹਨਾਂ ਨੂੰ ਛੱਡਿਆ ਗਿਆ, ਜਲੀਲ ਕੀਤਾ ਗਿਆ। ਹੁਣ ਇਹ ਜਿਹੜੀ ਮੇਰੀ ਗੱਡੀ ਆ, ਇਹ ਦਿੱਲੀ ਨੰਬਰ ਸੀਗੀ, ਇਹਨਾਂ ਨੂੰ ਮੇਰੀ ਗੱਡੀ ਦਾ ਪਤਾ ਸੀ ਬਲੈਰੋ ਇਹਦੇ ਕੋਲ। ਮੈਂ ਜਦੋਂ ਨਿਕਲਿਆ ਤੇ ਮੈਂ ਕਿਹਾ ਮੈਂ ਕਿਹਾ ਵੀ ਇਹ ਗੱਡੀ ਮੇਰਾ ਫੋਟੋ ਖਿੱਚੀ ਜਾਂਦਾ, ਸਾਈਡ ਤੇ ਖਲੋਤੀ ਗੱਡੀ ਆ, ਮੇਰੀ ਗੱਡੀ ਆ, ਇਹਦੇ ਅੱਗੇ ਵੀ ਚਾਰ ਗੱਡੀਆਂ ਖਲੋਤੀਆਂ ਪੰਜਾਬ ਦੀਆਂ ਤੇ ਪਿੱਛੇ ਵੀ ਦੋ ਗੱਡੀਆਂ ਹੋਰ ਖਲੋਤੀਆਂ, ਉਹਨਾਂ ਨੂੰ ਨਹੀਂ ਛੇੜਿਆ ਗਿਆ ਕਿਉਂਕਿ ਪੰਜਾਬ ਨੰਬਰ ਸੀ, ਇਹਨਾਂ ਨੂੰ ਪਤਾ ਸੀ ਉਹ ਲੋਕਲ ਆ। ਤੇ ਮੇਰੀ ਗੱਡੀ ਜਿਹੜੀ ਆ ਉਹ ਦਿੱਲੀ ਨੰਬਰ ਦੀ ਹੈ ਵੀ ਕੋਈ ਬਾਹਰੋਂ ਆਇਆ, ਕਿਸਾਨਾਂ ਦੀ ਸੇਵਾ ਕਰਨ ਆਇਆ, ਇਹ ਤੋਂ ਕੋਈ ਸਮਾਨ ਖਰੀਦਿਆ ਤੇ ਇਹਨੇ ਸਪੀਕਰ ਤੋਂ ਮਾੜਾ ਜਿਹਾ ਬੋਲਿਆ ਤੇ ਮੈਂ ਬਾਹਰ ਆ ਗਿਆ। ਬਾਹਰ ਆਣ ਕੇ ਮੈਂ ਕਿਹਾ ਗੱਡੀ ਮੇਰੀ ਆ, ਇਹਦੀਆਂ ਫੋਟੋਆਂ ਨਾ ਖਿੱਚ। ਇਹ ਕਹਿੰਦਾ ਪ੍ਰਧਾਨ ਜੀ ਤੁਹਾਡੀ ਨਹੀਂ ਖਿੱਚਦਾ। ਉਹਨੇ ਜਦੋਂ ਨਾ ਹਵਾ ਕੱਢਤੀ, ਇੰਨੀ ਗੱਲ ਕਹਿਣ ਤੇ ਵੀ ਬਾਵਜੂਦ, ਪਰ ਇਹਦੇ ਵਿੱਚ ਹਵਾ ਵੀ ਇਹਨਾਂ ਭਰਾਤੀ ਆ ਪ੍ਰਸ਼ਾਸਨ ਨੇ, ਇਹ ਨਹੀਂ ਵੀ ਨਹੀਂ ਭਰਾਈ। ਬੰਦੇ ਨੇ ਆਪਣੇ ਲਾਏ ਹਵਾ, ਟਾਇਰ ਖੋਲਿਆ ਨਾ ਹਵਾ, ਟਾਇਰ ਨੂੰ ਜਿਹੜਾ ਸੂਆ ਮਾਰਿਆ ਉਹਦੇ ਤੇ ਪੈਂਚਰ ਲਾ ਕੇ ਲੈ ਨੇ। ਵੇਖੋ ਕਿਤੇ ਗੱਡੀ ਦਾ ਟਾਇਰ ਦਾ ਕੀ ਕੀਤਾ ਇਹਨਾਂ, ਯਾਰ ਪੰਦਰਾਂ ਸੌ, ਦੋ ਹਜ਼ਾਰ, ਚਾਰ ਹਜ਼ਾਰ ਦਾ ਟਾਇਰ ਖਰਾਬ ਕੀਤਾ। ਦੂਜੀ ਗੱਲ ਵੀ ਇਹ ਦਿੱਲੀ ਵਾਲਿਆਂ ਨੂੰ ਕਿਉਂ ਤੰਗ ਕਰਦੇ, ਇਹ ਹਰਿਆਣੇ ਵਾਲਿਆਂ ਨੂੰ ਕਿਉਂ ਤੰਗ ਕਰਦੇ, ਇਹ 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 ਰਾਜਸਥਾਨ ਵਾਲਿਆਂ ਨੂੰ ਕਿਉਂ ਤੰਗ ਕਰਦੇ? ਫਿਰ ਯਾਰ ਸਾਡੀ ਸੰਗਤ ਜਿਹੜੀ ਇੱਥੇ ਸੰਗਤ ਰਾਸ਼ਨ ਲੈ ਕੇ ਆਉਂਦੀ ਆ, ਫਿਰ ਕੀ ਗੱਲ ਅਸੀਂ ਹਰਿਆਣੇ ਵਾਲਿਆਂ ਨੂੰ ਕੁੱਟ ਖਾਣ ਦਾਂਗੇ? ਅਸੀਂ ਦਿੱਲੀ ਗਏ ਹਾਂ ਤਾਂ ਸਾਡੀ ਹਰਿਆਣੇ ਵਾਲਿਆਂ ਨੇ ਸੇਵਾ ਕੀਤੀ, ਰਾਸ਼ਨ ਖਵਾਇਆ ਸਾਨੂੰ, ਰਜਾਇਆ ਉਹਨਾਂ ਨੇ, ਆਨੰਦ ਬਨ ਛੱਡੇ। ਅਸੀਂ ਉਹਨਾਂ ਵਾਸਤੇ ਲੰਗਰ ਲਾਏ ਆ ਸੜਕਾਂ ਦੇ ਉੱਤੇ, ਥਾਂ ਥਾਂ ਤੇ ਲੰਗਰ ਲੱਗੇ ਆ, ਥਾਂ ਥਾਂ ਤੇ ਸੇਵਾ ਕਰਨੇ। ਜਦ ਕਿ ਜਿਹੜਾ ਕੰਮ ਸਰਕਾਰ ਦਾ ਬਣਦਾ ਸੀ ਉਹ ਕਿਸਾਨ ਜਥੇਬੰਦੀਆਂ ਕਰਨ ਡੀਆਂ ਨੇ, ਉਹ ਉਹ ਭਰਾਤਰ ਜਥੇਬੰਦੀਆਂ ਕਰਨੀਆਂ ਨੇ, ਉਹ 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 ਜਿਹੜੀਆਂ ਸਿੱਖ ਜਥੇਬੰਦੀਆਂ ਨੂੰ ਕਰਨੇ। ਮਤਲਬ ਕੋਈ ਵੀ ਸਮਾਜਿਕ ਸੇਵੀ ਆ, ਕਿਸੇ ਵੀ ਕਿਸਮ ਦੀ ਸੇਵਾ ਕਰਦਾ ਜਾਂ ਕਿਸੇ ਵੀ ਧਰਮ ਦਾ ਸੇਵਾਦਾਰ ਆ, ਉਹ ਸੇਵਾ ਨਿਭਾ ਰਿਹਾ ਆਪਣੀ ਕਿ ਸਾਡੇ ਇੱਥੇ ਪਰਿਵਾਰ ਬੈਠੇ ਆ, ਇਹਨਾਂ ਵਾਸਤੇ ਰਾਸ਼ਨ ਲੈਣਾ। ਪਰ ਇਹ ਬਾਹਰ ਦੀਆਂ ਗੱਡੀਆਂ ਦੇ ਚਲਾਨ ਕੱਟਣ ਲੱਗ ਪਏ ਜਾਂ ਬਾਹਰ ਦੀਆਂ ਗੱਡੀਆਂ ਦੇ ਇਹ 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 ਸੂਏ ਮਾਰਨ ਲੱਗ ਪਏ। ਮੈਂ ਸਵੇਰੇ ਇੱਕ ਵੀਡੀਓ ਵੇਖੀ, ਇੱਕ ਸਾਡੀ ਸੰਗਤ ਲੰਗਰ ਲਈ ਕਿਉਂ ਦੀ ਗੱਡੀ ਦਾ ਇਹਨਾਂ ਚਲਾਨ ਕੱਟਿਆ ਸੀ ਆਨਲਾਈਨ। ਉਹ ਵੀ ਇਹ ਕਹੇ ਯਾਰ ਕਰਤੂਤਾਂ ਕੋਈ ਪ੍ਰਸ਼ਾਸਨ ਵਾਸਤੇ, ਇਹਨਾਂ ਨੂੰ ਤਾਂ ਪੰਦਰਾਂ ਦਿਨ ਬਾਅਦ ਸਾਰਾ ਕੁਝ ਬੰਦ ਕਰ ਦੇਣਾ ਚਾਹੀਦਾ। ਅਸੀਂ ਕੋਈ ਚਲਾਨ ਨਹੀਂ ਕੱਟਾਂਗੇ ਜੀ, ਜੋ ਵੀ ਟੋਲ ਵੀ ਫ੍ਰੀ ਕਰ ਦਿਓ, ਸੰਗਤ ਟੋਲ ਵੀ ਫ੍ਰੀ ਕਰੋ, ਸਭ ਕੁਝ ਫ੍ਰੀ ਕਰੋ ਪੰਦਰਾਂ ਦਿਨ ਲਈ। ਵੀ ਪੰਦਰਾਂ ਦਿਨ ਜਿੰਨਾ ਵੀ ਰਾਸ਼ਨ ਇੱਥੇ ਆਉਂਦਾ ਉਹ ਲੈ ਕੇ ਪੰਜਾਬ ਸਰਕਾਰ ਨੂੰ ਟੋਲ ਫ੍ਰੀ ਕਰਨਾ ਚਾਹੀਦਾ। ਇਹ ਸੂਬਾ ਵੀ ਬਾਹਰੋਂ ਰਾਜਸਥਾਨ ਤੋਂ, ਬਿਹਾਰ ਤੋਂ, ਯੂਪੀ ਤੋਂ ਦੂਰੋਂ ਦੂਰੋਂ ਸੰਗਤ ਆਈ ਹੈ, ਇਹਨਾਂ ਕੋਲ ਟੋਲ ਨਾ ਲਿਆ ਜਾਵੇ, ਇਹਨਾਂ ਨੂੰ ਮੁਸ਼ਕਲ ਨਾ ਆਵੇ। ਪਰ ਯਾਰ ਇਹ ਜਲੀਲ ਕਰਨ ਪਏ, ਕੁੱਟਣ ਦਾ ਪਏ, ਇਹ ਥਾਣਿਆਂ ਦੇ ਵਿੱਚ ਬੰਦ ਕਰਨ ਪਏ, ਇਹ ਇਹ ਟਾਇਰ ਪਾਉਣ ਦਾ ਪਏ ਗੱਡੀਆਂ ਬਾਹਰ ਦੀਆਂ ਨੰਬਰ ਵੇਖ ਕੇ। ਇਹ ਚੀਜ਼ ਸਾਡੀ ਜਿਹੜੀ ਆ ਮਨ 'ਚ ਗੁੱਸਾ ਆਇਆ ਔਰ ਅਸੀਂ ਤਾਂ ਕਰਕੇ ਇੱਥੇ ਮੋਰਚਾ ਲਿਆ ਵੀ ਉਹ ਹੈਂਕੜਬਾਦ ਐਸਐਚਓ ਇੱਥੇ ਦੇਵੇ, ਇਹ ਸੰਗਤ ਸਾਰੀ ਖਲੋਤੀ ਆ ਤੇ ਸੰਗਤ ਤੋਂ ਅਹਿਸਾਸ ਕਰੇ ਕਿ ਮੇਰੇ ਕੋਲ ਗਲਤੀ ਹੋ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਅਜਨਾਲੇ ਦੇ ਵਿੱਚ, ਆਪਣੇ ਅਜਨਾਲੇ ਦੀ ਜ਼ਿੰਮੇਵਾਰੀ ਚੁੱਕੇ, ਅਜਨਾਲੇ ਦਾ ਮੁਖੀ ਆ ਕਿ ਮੇਰੇ ਅਜਨਾਲੇ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਹੋਊਗਾ। ਮੈਂ ਬਾਹਰੋਂ ਆਈ ਸੰਗਤ ਨੂੰ ਰਸਤਾ ਵੀ ਦਊਂਗਾ, ਮੈਂ ਉਹਦੀ ਸਹਾਇਤਾ ਵੀ ਕਰੂੰਗਾ, ਉਹਦੇ ਵਾਸਤੇ ਰਹਿਣ ਬਸੇਰਾ ਵੀ ਬਣਾਉਂਗਾ। ਯਾਰ ਇਹਨਾਂ ਦਾ ਕੰਮ ਹੈ ਰਹਿਣ ਬਸੇਰੇ ਬਣਾ ਕੇ ਦੇਣੇ, ਦੁਨੀਆ ਬਾਹਰੋਂ ਆਈ ਆ, ਉਹ ਅਸੀਂ ਬਣਾਉਣ ਡੀਆਂ, ਸਾਡੀਆਂ ਜਥੇਬੰਦੀਆਂ ਬਣਾਉਣ ਡੀਆਂ, ਪਰ ਉਹ ਵੀ ਇਹਨਾਂ ਨੂੰ ਚੁੱਭਦੇ ਆ। ਉਸ ਤੋਂ ਪਹਿਲਾਂ ਮੈਨੂੰ ਕਹਿੰਦਾ ਕਹਿੰਦਾ ਤੁਹਾਨੂੰ ਫੰਡਿੰਗ ਬੜੀ ਆਉਂਦੀ ਹੈ। ਕਰ ਲਓ ਜਾਂਚ, ਸਾਡੀ ਕਿਹੜੀ ਫੰਡਿੰਗ ਆਉਂਦੀ ਹੈ ਯਾਰ ਸਾਡੇ ਕੋਲ।
ਅੱਛਾ ਵੀਰ ਜੀ, ਇੱਕ ਗੱਲ ਹੋਰ ਆ, ਮੰਨ ਲਓ ਇਹ ਕਾਨੂੰਨ ਦੇ ਰਖਵਾਲੇ ਆ, ਕਾਨੂੰਨ ਕਹਿੰਦਾ ਜੇ ਕੋਈ ਗੱਡੀ ਪਾਰਕਿੰਗ ਗਲਤ ਲੱਗੀ ਆ ਤੇ ਉਹਨੂੰ ਤੁਸੀਂ ਚੁੱਕ ਕੇ ਲੈ ਜਾਓ। ਇਹ ਟਾਇਰ ਪੈਂਚਰ ਕਰਨਾ ਇੱਕ ਨਹੀਂ ਕਿਸੇ ਨੂੰ ਹੱਕ ਨਹੀਂ ਹੈਗਾ ਕੋਈ ਕਿਸੇ ਦਾ ਟਾਇਰ ਪੈਂਚਰ ਕਰੇ ਜਾਂ ਕੋਈ ਟਾਇਰ ਲਾਵੇ। ਗੱਡੀ ਗਲਤ ਆ, ਜੇ ਨਹੀਂ ਬੰਦਾ ਹੈਗਾ ਉਹਦਾ ਚਲਾਨ ਕੱਟ ਕੇ ਉਹਨੂੰ ਥਾਣੇ ਬੰਦ ਕਰ ਦਿਓ ਗੱਡੀ ਨੂੰ, ਜੇ ਜੋ ਅਸੂਲ ਆ।
ਬਿਲਕੁਲ ਜੀ।
ਪਰ ਇਹ ਬਿਲਕੁਲ ਗਲਤ ਆ ਤੇ ਗਲਤ ਆ ਜਿਹੜਾ ਆ।
ਇਹ ਧੱਕੇਸ਼ਾਹੀ ਚਲਾਉਂਦੇ ਆ ਨਾ, ਲੱਖ ਲਾਹਨਤ ਇਹੋ ਜਿਹੇ ਪੁਲਿਸ ਪ੍ਰਸ਼ਾਸਨ ਦੇ।
ਦੇਖੋ ਇਹਨਾਂ
ਇਹੋ ਜਿਹੇ ਪੁਲਿਸ ਪ੍ਰਸ਼ਾਸਨ ਕੀ ਕਰਨਾ ਫਿਰ? ਜਿਹੜੇ ਬਾਹਰੋਂ ਗੱਡੀਆਂ ਆਉਣੀਆਂ, ਉਹਨਾਂ ਦਾ ਚਲਾਨ ਕਰਨ ਡੇ ਆ, ਕਈ ਕੁਝ ਕਰਨ ਡੇ, ਉਹਨਾਂ ਨਾਲ ਧੱਕੇਸ਼ਾਹੀ ਕਰਨ ਡੇ, ਸੂਏ ਮਾਰ ਕੇ ਟਾਇਰ ਪਾੜਨ ਡੇ ਆ।
ਉਹ ਇੱਕ ਪਬਲਿਕ ਸਰਵੈਂਟ ਆ, ਪਬਲਿਕ ਸਰਵੈਂਟ ਪਬਲਿਕ ਸਰਵੈਂਟ ਦੀ ਮਤਲਬ ਇਹ ਹੁੰਦਾ।
ਹਾਂਜੀ, ਪਬਲਿਕ ਇਹਨਾਂ ਦਾ ਇਹਨਾਂ ਦਾ ਇਹਨਾਂ ਦਾ ਰੂਲ ਇਹ ਬਣਦਾ, ਜਿਹੜੀ ਮਤਲਬ ਵੀ ਮਤਲਬ ਪਾਰਕਿੰਗ 'ਚ ਨਹੀਂ ਲੱਗੀ ਗੱਡੀ, ਉਹਨੂੰ ਚੱਕ ਕੇ ਲੈ ਜਾਓ ਥਾਣੇ, ਚਲਾਨ ਕਰੋ, ਠੀਕ ਹੈ।
ਬਿਲਕੁਲ ਬਿਲਕੁਲ ਹਾਂਜੀ,
ਸੂਆ ਮਾਰ ਕੇ ਟਾਇਰ ਪਾੜਨ ਦਾ ਇਹਨਾਂ ਦਾ ਮਤਲਬ ਨਹੀਂ ਬਣਦਾ।
ਕੋਈ ਅਧਿਕਾਰ ਨਹੀਂ ਕਿਸੇ ਨੂੰ।
ਵੇਖੋ ਉਹੀ ਗੱਲ ਹੈ ਨਾ ਵੀ ਇਹ ਇਹ ਕਾਨੂੰਨ ਦੇ ਰਖਵਾਲੇ ਹੋ ਕੇ ਕਾਨੂੰਨ ਦੀ ਉਲੰਘਣਾ ਕਰਨ ਦੇ ਆ। ਜੋ ਸਜ਼ਾ ਕਾਨੂੰਨ ਦੇ ਮੁਤਾਬਕ ਇਸ ਐਸਐਚਓ ਨੂੰ ਬਣਦੀ ਆ, ਉਹ ਪ੍ਰਸ਼ਾਸਨ ਦੇਵੇ। ਅਸੀਂ ਤਾਂ ਉਹ ਮੰਗ ਕਰਦੇ ਆ, ਪਰ ਜਿੰਨਾ ਚਿਰ ਉਹ ਨਹੀਂ ਕਾਰਵਾਈ ਕੋਈ ਕਰਦਾ, ਓਨਾ ਚਿਰ ਸਾਡੇ ਨਾਲ ਭਰਾਤਰ ਜਥੇਬੰਦੀਆਂ ਖੜੋਤੀਆਂ। ਸਾਡੀ ਜਥੇਬੰਦੀ ਦੀ ਟੀਮ ਵੀ ਜਿਹੜੀ ਆ ਬਾਕੀ ਵੀ ਆ ਬਾਹਰ ਗਈਆਂ ਕਿ ਪਿੰਡਾਂ 'ਚ ਦੋ ਤਿੰਨ ਟਰਾਲੀਆਂ ਗਈਆਂ, ਉਹਨਾਂ ਨੂੰ ਵੀ ਫੋਨ ਕੀਤਾ ਵੀ ਵਾਪਸ ਆਓ, ਔਰ ਪਿੰਡਾਂ 'ਚੋਂ ਫੋਨ ਕਰਦਾ ਵੀ ਸੰਗਤ ਆਵੇ ਇੱਥੇ, ਇੱਥੇ ਤਗੜਾ ਕਰਕੇ ਜਾਮ ਲਾਵਾਂਗੇ। ਕੋਈ ਗੱਲ ਨਹੀਂ, ਅਸੀਂ ਆਪਣੇ ਭਰਾਵਾਂ ਕੋ, ਜਿਹੜੇ ਭਰਾ ਸਾਡੇ ਇੱਥੋਂ ਪਰੇਸ਼ਾਨ ਹੋ ਰਹੇ ਆ, ਉਹਨਾਂ ਕੋਲ ਅਸੀਂ ਮਾਫੀ ਮੰਗਾਂਗੇ। ਉਹਨਾਂ ਕੋਲ ਅਸੀਂ ਉਹਨਾਂ ਦੇ ਦੋਸ਼ੀ ਵੀ ਆ ਕਿ ਉਹਨਾਂ ਨੂੰ ਅਸੀਂ ਤੰਗ ਪਰੇਸ਼ਾਨ ਹੈ, ਪਰ ਉਹਨਾਂ ਕੋਲ ਅਸੀਂ ਸੌਰੀ ਫੀਲ ਕਰਾਂਗੇ, ਕਿਉਂਕਿ ਸਾਡੇ ਕੋਲ ਇਸ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ। ਇਸ ਤਰ੍ਹਾਂ ਦੇ ਕੱਲ੍ਹ ਨੂੰ ਫਿਰ ਸਾਡੇ ਜਿਹੜੇ ਆ ਆਉਣਗੇ ਬਾਹਰੋਂ ਬੱਚੇ ਸਾਡੇ ਸੇਵਾ ਲੈ ਕੇ, ਉਹਨਾਂ ਨੂੰ ਕੁੱਟਣਗੇ, ਉਹ ਸਾਨੂੰ ਬਰਦਾਸ਼ਤ ਨਹੀਂ ਕਰਾਂਗੇ। ਉਹਦੇ ਵਾਸਤੇ ਸਾਨੂੰ ਪਏ ਫਾਂਸੀ ਦਾ ਫੰਦਾ ਵੀ ਚੁੰਮਣਾ ਪਵੇ, ਰੱਸਾ ਵੀ ਚੁੰਮਣਾ ਪਵੇ, ਅਸੀਂ ਫਾਂਸੀ ਦਾ ਰੱਸਾ ਚੁੰਮਣ ਨੂੰ ਤਿਆਰ ਆ, ਪਰ ਅਸੀਂ ਆਪਣੇ ਭਰਾਵਾਂ ਦੇ ਤਸ਼ੱਦਦ ਨਹੀਂ ਹੋਣ ਦੇਵਾਂਗੇ, ਬਾਹਰ ਦੀਆਂ ਗੱਡੀਆਂ ਦੇ ਤਸ਼ੱਦਦ ਨਹੀਂ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਅੱਜ ਸਾਡੇ ਭਰਾ ਨੇ ਸਰਦਾਰ ਬਚਿੱਤਰ ਸਿੰਘ ਤੇ ਸਰਦਾਰ ਦਲਜੀਤ ਸਿੰਘ ਖਾਲਸਾ, ਜਿਹਦੀ ਵੀ ਆਪਣੀ ਕੁਦਰਤੀ ਆਫਤ ਆਈ ਆ, ਇਹਨਾਂ ਭਰਾਵਾਂ ਨੇ ਰਾਤ ਦਿਨ ਸਾਡੇ ਨਾਲ ਮੋਢੇ ਨਾਲ ਮੋਢਾ ਪ੍ਰਸ਼ਾਸਨ ਨਾਲ ਲਾ ਕੇ ਸਾਨੂੰ ਟਰੈਕਟਰ ਟਰਾਲੀਆਂ ਮੁਹੱਈਆ ਕਰਾਈਆਂ ਨੇ।
ਦਲਜੀਤ ਸਿੰਘ।
ਮੈਨੂੰ ਹੁਣੇ ਭਾਈ ਬਚਿੱਤਰ ਹੋਣਾਂ ਨੇ ਦੱਸਿਆ ਵੀ ਉਹਨਾਂ ਨੇ ਆਪਣੀ ਗੱਡੀ ਇੱਥੇ ਗੱਦੇ ਲੈਣ ਆਏ ਸੀ ਹੜ੍ਹ ਪੀੜਤਾਂ ਵਾਸਤੇ ਤੇ ਗੱਡੀ ਖੜੀ ਸੀਗੀ, ਦਿੱਲੀ ਨੰਬਰ ਗੱਡੀ ਸੀਗੀ, ਤੇ ਸਾਡੇ ਥਾਣੇ ਦੇ ਮੁਲਾਜ਼ਮਾਂ ਨੇ, ਜਿਹਦੇ ਕਿ ਹਰਚੰਦ ਸਿੰਘ ਐਸਐਚਓ ਨਾਲ ਸੀਗਾ, ਤੇ ਉਹਨਾਂ ਨੇ ਮੁਲਾਜ਼ਮ ਨੇ ਇੱਕ ਗੱਡੀ ਜਿਹੜੀ ਆ ਉਹਦੀ ਸੂਆ ਮਾਰ ਕੇ ਰੋਡ ਕਰ ਦਿੱਤੀ। ਬਹੁਤ ਮਾੜੀ ਗੱਲ ਹੈ। ਇਹਦੇ ਬਾਰੇ ਅਸੀਂ ਭਰਾਵਾਂ ਤੌਰ ਤੇ ਬਹਿ ਕੇ ਸਲਾਹ ਕਰ ਲਈ ਆ ਔਰ ਮੈਂ ਇਹਦੇ ਬਾਰੇ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਮਹਿਕਮਾ ਨਾਲ ਕਾਰਵਾਈ ਜੋ ਵੀ ਹੋਊਗੀ ਇਹਦੇ ਖਿਲਾਫ ਕਰਾਂਗੇ ਔਰ ਭਰਾਵਾਂ ਦੀ ਤਸੱਲੀ ਤੇ ਲੋਕਾਂ ਦੀ ਤਸੱਲੀ ਕਰਾਉਣੀ ਸਾਡੀ ਜ਼ਿੰਮੇਵਾਰੀ ਆ ਤੇ ਅਸੀਂ ਕਰਕੇ
ਧੰਨਵਾਦ ਐਸਐਚਓ ਸਾਹਿਬ ਦਾ, ਜਿਹੜੇ ਸੌਰੀ ਧੰਨਵਾਦ ਡੀਐਸਪੀ ਸਾਹਿਬ ਗੁਰਵਿੰਦਰ ਸਿੰਘ। ਚਲੋ ਸਾਡੇ ਬਹੁਤ ਸਤਿਕਾਰਯੋਗ ਪਿਆਰ ਵਾਲੇ ਵੀ ਆ, ਔਰ ਐਸਐਚਓ ਵੀ ਸਾਡਾ ਸੱਜਣ ਸੀਗਾ, ਪਰ ਦੁੱਖ ਇਸ ਗੱਲ ਦਾ ਹੈ ਕਿ ਗੱਡੀ ਮੇਰੀ ਦਿੱਲੀ ਨੰਬਰ ਵੇਖ ਕੇ ਉਹਨੂੰ ਪਤਾ ਨਹੀਂ ਕਿ ਮੇਰੀ ਗੱਡੀ ਆ, ਔਰ ਉਹਨੇ ਸੂਆ ਮਾਰਿਆ। ਕਿਉਂਕਿ ਇਦਾਂ ਜਿਹੜੀਆਂ ਬਾਹਰ ਦੀਆਂ ਸਟੇਟਾਂ ਤੋਂ ਗੱਡੀਆਂ ਆਉਂਦੀਆਂ, ਜੇ ਫਿਰ ਇਹੋ ਜਿਹੀ ਜ਼ਲੀਲਤਾ ਉਹਨਾਂ ਨਾਲ ਪ੍ਰਸ਼ਾਸਨ ਕਰੇ, ਫਿਰ ਉਹ ਬਰਦਾਸ਼ਤ ਨਹੀਂ ਕੀਤੀ ਜਾਣੀ। ਇਸੇ ਗੱਲ ਦਾ ਦੁੱਖ ਆਉਣ ਕਰਕੇ ਅਸੀਂ ਜਿਹੜਾ ਇਹ ਕਦਮ ਚੁੱਕਿਆ, ਤਾਂ ਜੋ ਮਤਲਬ ਸਾਨੂੰ ਇਹਨਾਂ ਨੇ ਵਿਸ਼ਵਾਸ ਦਵਾਇਆ। ਚਲੋ ਇਹ ਭਰਾਤਰ ਜਥੇਬੰਦੀ।
ਬਿਲਕੁਲ ਜੀ, ਅਹ ਸਾਡੇ ਡਿਪਟੀ ਸਾਹਿਬ ਗੁਰਵਿੰਦਰ ਸਿੰਘ ਜੀ ਨੇ ਜਿਹੜਾ ਉਹ ਵਿਸ਼ਵਾਸ ਦਿਵਾਇਆ ਹੈ ਕਿ ਜੋ ਹਰਚੰਦ ਸਿੰਘ ਐਸਐਚਓ ਅਜਨਾਲਾ ਥਾਣਾ ਜਿਹੜੇ ਉਹਨਾਂ ਨੇ ਸੂਆ ਮਾਰ ਕੇ ਮੁਲਾਜ਼ਮ ਨੂੰ ਕਰਨਾ ਜਾਂ ਖਰਾਬ ਕਰਨ ਦਾ, ਉਹ ਕਿਤੇ ਵੀ ਕਾਨੂੰਨ ਦੇ ਵਿੱਚ ਨਹੀਂ ਆ, ਕਿਉਂਕਿ ਅਸੀਂ ਗੱਡੀ ਬੌਂਡ ਕਰ ਸਕਦੇ ਆ, ਉਹਨੂੰ ਟੋ ਕਰਕੇ ਖੜ ਸਕਦੇ ਆ, ਪਰ ਇੱਦਾਂ ਸੂਏ ਮਾਰ ਕੇ ਉਹਨਾਂ ਗੱਡੀਆਂ ਦੇ ਟਾਇਰ ਖਰਾਬ ਕਰਨੇ, ਉਹਨਾਂ ਨੂੰ ਪੈਂਚਰ ਕਰਨਾ, ਉਹ ਅਸੀਂ ਨਹੀਂ ਗਿਆ। ਵਿਸ਼ਵਾਸ ਦਵਾਇਆ ਕਿ ਉਸ ਉਹਦੀ ਉਸ ਦੀ ਇਨਕੁਆਇਰੀ ਜਿਹੜੀ ਉਹ ਕੀਤੀ ਜਾਊਗੀ, ਜਿਹੜੇ ਸੀਨੀਅਰ ਅਫਸਰ ਸਾਹਿਬਾਨ ਨੇ ਉਹਨਾਂ ਨਾਲ ਇਹ ਗੱਲ ਜਿਹੜੀ ਕੀਤੀ ਜਾਊਗੀ। ਔਰ ਇਹਨਾਂ ਦੇ ਵਿਸ਼ਵਾਸ ਦੇ ਉੱਤੇ ਅਸੀਂ ਜਿਹੜਾ ਇਹ ਬੈਠੇ ਸੀਗੇ, ਹੁਣ ਜਿਹੜਾ ਵਾ ਉਹ ਤੋਰ ਰਹੇ ਆ। ਧੰਨਵਾਦੀ ਹਾਂ ਡੀਸੀ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ।
ਬੋਲੇ।